ਉਹ ਡੈਕ੍ਰੈਂਡ ਹੋਇਆ ਸੀ ਹਾਂਜੀ ਪਿੱਛੇਨਾ ਮਤਲਬ ਮਿਲ ਚੰਦਣਾ ਪਿੰਡ ਤੋਂ ਉਹਨਾਂ ਗੁਰਪ੍ਰੀਤ ਸਿੰਘ ਆਪਣੀ ਮਿਸੇ ਦੇ ਨਾਲ ਪਿੰਡ ਮਾਨਕੀ ਨੂੰ ਜਾ ਰਹੇ ਸੀ ਤੇ ਉਹਨਾਂ ਦਾ ਸੈਂਟੇਨਰ ਸਕੂਲ ਦੇ ਮੋੜ ਦੇ ਉੱਪਰ ਪਿਆਨ ਕਰੀ ਜਾਂ ਰਿਹਾ ਜ ਜਿਹਦੇ ਵਿੱਚ ਉਹਨਾਂ ਦੀ ਗੱਡੀ ਡੈਕ੍ਰੈਂਡ ਹੋ ਗਈ ਕਿਸ ਗੱਡੀ ਨਾਲ ਹੋਇਆ ਜਾਂ ਕਿ ਇਹਦੇ ਬਾਰੇ ਨਹੀਂ ਗੱਡੀ ਗੱਡੀ ਚੂਕੀ ਲੱਗੀ ਕਿ ਗੱਡੀ ਰੈਸਟਾਂ ਖਾਣੀ ਇਹ ਹਾਲਾਤ ਹਨ ਉਹਦੇ ਬਜ਼ੁਰਗੀ ਦੇ ਬਾਰੇ ਹਿੰਦੂ ਦਾ ਇੱਕ ਉਹ ਪਾ ਵੈਕਲ ਕਰਿਆ ਬਤੀ ਸੈਕਟਰ ਵਿੱਚ ਉੱਥੇ ਲੈ ਕੇ ਗਏ ਉਹਨਾਂ ਦੇ ਪੁੱਜਾਈ ਤੇ ਉਹਨਾਂ ਦੀ ਜਿਹੜੇ ਵਾਈਫ ਨੇ ਉਹਨਾਂ ਨੂੰ ਘੋਟ ਬੱਲ ਮੰਤੀ ਲਗਣ। ਸਭ ਤੋਂ ਮੰਤਸਕੀ ਐਕਸ ਜਿਹੜਾ ਮਾਮਲਾ ਸਾਡੇ ਕੋਲ ਤੇ ਪਿਛਲੇ ਦਿਨ ਆਇਆ ਸੀ ਜਿਹੜਾ ਜੀ ਕੈਂਟਰਲ ਸਕੂਲ ਦੇ ਕੋਲੋਂ ਆਇਆ ਸੀ ਬਾਲੇ ਤੋਂ ਦੋ ਪੇਸ਼ੰਤ ਆਈ ਸੀ 올ਡਿਸ ਕਪਰ ਸਦਾ ਜਿਸ ਨੂੰ ਸਪੈਸ਼ਲ ਨਾਮ ਦੇ ਦਿੱਤੇ ਗਏ ਅਜਨਦਾ ਫਾਲੋ ਮਰ ਰਹੇ ਸਨ ਕਿ ਸਵੈਤਰ ਕਰਾਉਣਾ ਦੀ ਵਾਈਫ ਸੀ 55 ਅ ਕੀ ਹਾਲ ਤਾਂ ਹੈ ਇਸ ਕੇਸ ਨੂੰ ਦਾਹਰ ਟਿਕ ਲੱਗ ਗਿਆ ਸੀ ਨਾ ਕਿ ਰੈਫਰ ਕੀਤਾ ਆ ਇੱਕ ਨਵੇਂ ਪੇਸ਼ੈਂਟ ਸੀ ਉਹ ਡਾਇਗਨੋਸਿਸ ਵੀ ਕਰ ਰਿਹਾ ਸੀ ਬਰਾਡ ਬੈਨਿਓ ਕਰਨਾ ਜਿਹੜੇ ਜੀ ਸੀ ਨਾ ਜਿਹੜੇ ਆਇਆ ਸੀ ਕੰਨ ਨਿਕ ਟਕ ਵਸਤੇ ਨਾ ਨੋਰਮਲ ਜੀ ਸਿਟੀ ਪਰ ਨਾ ਨੈਕ ਦੇ ਚਨੜੇ ਲਾਉਣ ਹਾਂਜੀ ਸਰ ਕੀ ਨਾਮ ਹੈ ਓਰੋਲੋਜੀ ਐਫ 20 ਸਰ ਸੈਮਰਾਲ ਜੀ ਤੇ ਅੱਜ ਸਦਿਨ ਨੈਕ ਲਾ ਲਈ ਇੱਕ ਐਕਸੀਡੈਂਟ ਕੇਸ ਆਇਆ ਵਕੀ ਮਾਮਲਾ ਉਹ ਮੰਨ ਲਏ ਆ ਜੀ ਪਖਰਿਆਂ ਦੇ ਕੱਟ ਤੋਂ ਮੁਰਦਾ ਕਰਫੀ ਕਰ ਰਿਆ ਸੀਗਾ ਤੇ ਪੁੱਛੋ ਗੱਡੀ ਆ ਰਹੀ ਸੀ ਕਿ ਆਹ ਕੋਣ ਕੋਣ ਸੀਗੇ ਸੱਤ ਨੇ ਪੁੱਛੋ ਸੀਗੇ ਇੱਕ ਲੇਡੀ ਸੀ ਕਿੱਥੋਂ ਕਿੱਥੇ ਜਾ ਰਹੇ ਸੀਗੇ ਉਹ ਆਪਣੇ ਲੁਧਿਆਣਾ ਸ਼ਹਿਰ ਤੋਂ ਮਾਨਸੀ ਜਾ ਰਹੇ ਸੀ ਕਿਸੇ ਤੋਗ ਤੇ ਤੇ ਰਾਸੇ ਜੇ ਇਹਨਾਂ ਨੇ ਆ ਸੰਭਲ ਆ ਚਿਕਿਤਸਾ ਗੱਡੀ ਨਾਲ ਐਕਸੀਡੈਂਟ ਹੋਇਆ ਉਹਨਾਂ ਦਾ ਜਾਂ ਇਹ ਕਿਸ ਚੀਜ਼ ਦੇ ਸੀਗੇ ਇਹ ਜਿਹੜੇ ਦਰਦ ਜੋੜਾ ਇਹ ਜੁਤ ਸਿੰਘ ਜੀ ਇਹ ਜਿਹੜੇ ਆਪਣੇ ਮੋਟਰਸਾਈਕਲ ਤੇ ਜੀ ਤੇ ਇੱਕ ਸ਼ਟਕਾਰ ਵੀ ਸੀ ਜੋ ਕਿ ਥਾਣੇ ਦੇ ਸਵਾਲੇ ਕੱਤੀ ਡਰਾਈਵ ਹਲੇ ਤੇ ਥਾਣੇ ਵਾਲੇ ਕਾਰਵਾਈ ਚੱਲ ਰਹੀ ਹੈ ਕਿਹਦੇ ਕਿੰਨੇ ਕਿ ਸੱਟਾਂ ਨੇ ਸੱਟ ਦਾ ਜੀ ਆਪਣੇ ਹਰਪਾਲ ਤੋਂ ਐਸ.ਟੀ.ਸੀ. ਦੇ ਜੀ ਰੈਗੂਲਰ ਸ਼ੋਦਾ ਕੇ ਤੇ ਉਹਦਾ ਕਦੀ ਜਾਹੋ ਜਿਹੜੇ ਜੀ ਜਿਹੜੀ ਬਜ਼ੁਰਗ ਬੀਬੀ ਨੇ ਉਹ ਕਿੱਦਾਂ ਨੇ ਬਜ਼ੁਰਗ ਬੀਬੀ ਜਿਹੜਾ ਸਿਰ ਜਿਆਦਾ ਜੀ ਉਹਦਾ ਵੀ ਮੇਰਾ ਹਾਲਾਤ ਫੋਸਕਲਾ ਯੂਨਾਨ ਇਹ ਜਿਹੜਾ ਬਜ਼ੁਰਗ ਬਾਈ ਸੀਗੇ ਉਹਨਾਂ ਦਾ ਉਹਨਾਂ ਦੇ ਵੀ ਹਰਤਾ ਹੈਗੀਆਂ ਨੇ ਪਰ ਮੂੰਹ ਮੂੰਹ ਤੇ ਜਾਣਾ ਨਹੀਂ ਉਹ ਵੀ ਹਾਲ ਗਾਹ ਕਰਾ ਦੇ ਸਮਰਾਲੇ